ਏਕ ਓੰਕਾਰ ਸਤਿਗੁਰ ਪ੍ਰਸਾਦ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਅਸੰਖ ਅਮਰ ਕਰ ਜਾਏ ਜੋਰ, ਅਸੰਖ ਗਲ ਵੱਢ ਹੱਤਿਆ ਕਮਾਏ। ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਏ। ਅਸੰਖ ਮਲੇਛ ਮਲ ਭਖ ਖਾਏ, ਅਸੰਖ ਨਿੰਦਕ ਸਿਰ ਕਰੇ ਭਾਰ। ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕੇ ਬਾਰ। ਜੋ ਤੁਧ ਭਾਵੇ ਸਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਰਿਆ ਨਾ ਜਾਵੇ ਏਕੇ ਬਾਰ, ਜੋ ਤੁਧ ਭਾਵੇ ਸਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਇਹ ਪੌੜੀ ਜਪਜੀ ਸਾਹਿਬ ਦੇ 18ਵੀਂ ਪੌੜੀ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 4 ਤੇ ਸੁਸ਼ੋਭਿਤ ਹੈ। ਸਤਿਗੁਰੂ ਇਸ ਦੇ ਵਿੱਚ ਸਮਝਾ ਰਹੇ ਹੈ, ਅਸੰਖ ਮੂਰਖ ਅੰਧ ਘੋਰ। ਕਹਿੰਦੇ ਇੱਥੇ ਮੂਰਖਾਂ ਦਾ ਵੀ ਗਿਣਤੀ ਨਹੀਂ ਕੀਤੀ ਜਾ ਸਕਦੀ, ਅਸੰਖ ਹੈ, ਜਿਨ੍ਹਾਂ ਦੀ ਕੋਈ ਸੰਖਿਆ ਨਹੀਂ ਗਿਣੀ ਜਾ ਸਕਦੀ, ਅਸੰਖ ਹੈ। ਅੰਧ ਘੋਰ, ਜਿਹੜੇ ਹਨੇਰ ਦੇ ਵਿੱਚ, ਅਗਿਆਨਤਾ ਦੇ ਵਿੱਚ ਹੀ ਰਹਿੰਦੇ ਹੈ। ਅਸੰਖ ਚੋਰ ਹਰਾਮ ਖੋਰ, ਅਸੰਖ ਹੀ ਇੱਥੇ ਕਹਿੰਦੇ ਲੋਕਾਂ ਨੂੰ ਧੋਖਾ ਦੇਣ ਵਾਲੇ ਹੈ, ਹਰਾਮ ਖੋਰ ਹੈ, ਦੂਸਰਿਆਂ ਦਾ ਹੱਕ ਖਾਣ ਵਾਲੇ ਹੈ। ਸੋ ਜਿਹੜੀ ਇਸ ਪੌੜੀ ਦੇ ਵਿੱਚ ਗੁਰੂ ਜੀ ਸਮਝਾ ਰਹੇ ਹੈ ਕਿ ਇਸ ਦੁਨੀਆ ਦੇ ਉੱਤੇ ਦਰਿਆ ਚੱਲ ਰਿਹਾ ਹੈ, ਉਸ ਨੂੰ ਦੇਖ ਕੇ ਬੜੀ ਸ਼ਾਂਤੀ ਮਿਲਦੀ ਹੈ, ਮਨ ਨੂੰ ਸਕੂਨ ਮਿਲਦਾ, ਉਸ ਦੇ ਵਿੱਚ ਪਾਣੀ ਚੱਲ ਰਿਹਾ ਹੈ। ਦੂਜੇ ਪਾਸੇ ਇੱਕ ਨਾਲਾ ਹੈ, ਪਾਣੀ ਉਸ ਵਿੱਚ ਵੀ ਚੱਲ ਰਿਹਾ ਹੈ, ਪਰ ਉਸ ਤੋਂ ਸੜਾਂਦ ਆ ਰਹੀ ਹੈ, ਨਰਕ ਦੇ ਨਿਆਈਂ ਹੈ। ਇਸੇ ਤਰ੍ਹਾਂ ਇਸ ਦੁਨੀਆ ਦੇ ਵਿੱਚ ਜੀਵ ਹਨ ਜਿਹੜੇ ਕਿ ਉਸ ਨੂੰ ਭੁਲਾ ਕੇ ਬੈਠੇ ਹੈ ਅਗਿਆਨਤਾ ਦੇ ਵਿੱਚ। ਉਹਨਾਂ ਨੂੰ ਕੰਪੇਅਰ ਕੀਤਾ ਜਾਵੇ ਤਾਂ ਉਹ ਨਾਲੇ ਦਾ ਰੂਪ ਹੈ ਜਿਹੜੇ ਉਸ ਪਰਮਾਤਮਾ ਨੂੰ ਵਿਸਾਰ ਕੇ ਲੋਕਾਂ ਨਾਲ ਧੋਖਾ ਕਰ ਰਹੇ ਹੈ। ਅਸੰਖ ਮੂਰਖ ਹੈ ਉਹ ਜਿਹੜੇ ਮੂੰਹ ਦੀ ਵਰਤੋਂ ਹੀ ਕਰਦੇ ਹੈ, ਸਿਰਫ ਦਿਮਾਗ ਦੀ ਵਰਤੋਂ ਨਹੀਂ ਕਰਦੇ, ਜਿਨ੍ਹਾਂ ਨੂੰ ਇਸੇ ਕਰਕੇ ਮੂਰਖ ਕਿਹਾ ਗਿਆ। ਇਹਨਾਂ ਦੀ ਗਿਣਤੀ ਬੇਸ਼ੁਮਾਰ ਹੈ। ਅੰਧ ਘੋਰ, ਅਸੰਖ ਹੀ ਕਹਿੰਦੇ ਐਸੇ ਹੈ ਜਿਹੜੇ ਜੀਵਨ ਦੇ ਵਿੱਚ ਆਪਣੇ ਹਨੇਰ ਸਮਝ ਕੇ ਬੈਠੇ ਹੈ, ਉਹਨਾਂ ਨੂੰ ਗਿਆਨ ਹੀ ਨਹੀਂ ਹੈ। ਜਿਵੇਂ ਕਿ ਉੱਲੂ ਹੈ ਤੇ ਚਮਗਿੱਦੜ ਹੈ, ਇਹਨਾਂ ਵੱਲੋਂ ਸੂਰਜ ਭਾਵੇਂ ਇੱਕ ਦੀ ਬਜਾਏ ਹਜ਼ਾਰਾਂ ਚੜ੍ਹ ਜਾਣ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੀਵਨ ਦੇ ਵਿੱਚ ਹਨੇਰ ਹੈ। ਇਸੇ ਕਰਕੇ ਪੰਜਵੇਂ ਪਾਤਸ਼ਾਹ ਦੀ ਸਿਫਤ ਦੇ ਵਿੱਚ ਜੋ ਸਵਈਏ ਕਹਿ ਗਏ, ਉੱਥੇ ਇਹ ਉਚਾਰਿਆ ਗਿਆ ਹੈ, ਸੰਪਤ ਦੋਲ ਝੋਲ ਸੰਗ ਝੂਲਤ, ਮਾਇਆ ਮਗਨ ਭ੍ਰਮਤ ਘੁਗਨਾ, ਸੁਤ ਬੰਤਾ ਸਾਜਨ ਸੁਖ ਬੰਧਪ, ਤਾਂ ਸਿਉ ਮੋਹ ਬੜਿਓ ਸੁਕਨਾ। ਕਹਿੰਦੇ ਤੂੰ ਏਦਾਂ ਘੁੰਮਦਾ ਮਾਇਆ ਦੇ ਵਿੱਚ, ਇੰਨਾ ਮੋਹ ਪਾ ਕੇ ਬੈਠਾ, ਇੰਨਾ ਮਸਤ ਹੋਇਆ ਕਿ ਜਿਵੇਂ ਧਨ ਦੌਲਤ ਦਾ ਝੂਲਾ ਹੁੰਦਾ ਹੈ, ਤੂੰ ਉਸ ਨੂੰ ਝੂਲ ਰਿਹਾ ਹੈ, ਤੈਨੂੰ ਗਿਆਨ ਹੀ ਨਹੀਂ ਹੈ। ਤੂੰ ਉਸ ਉੱਲੂ ਦੀ ਤਰ੍ਹਾਂ ਹੈ ਜਿਸ ਨੂੰ ਹਨੇਰੀ ਹਨੇਰ ਨਜ਼ਰ ਆਉਂਦਾ ਹੈ। ਤੂੰ ਜਿਹੜਾ ਸੁੱਤ ਬੰਤਾ ਪੁੱਤਰਾਂ ਦੇ, ਪਤਨੀ ਦੇ, ਸਾਜਨ ਸੁਖ ਬੰਧਪ, ਸੁੱਖਾਂ ਲਈ ਤੇਰੇ ਰਿਸ਼ਤੇਦਾਰ, ਸੱਜਣ ਮਿੱਤਰ, ਬੰਧਪ, ਇਹ ਸਾਰੇ ਤੂੰ ਸਮਝਦਾ ਕਿ ਮੇਰੇ ਸੁੱਖਾਂ ਦਾ ਕਾਰਨ ਹੈ। ਸੁੱਤ ਬੰਤਾ ਸਾਜਨ ਸੁਖ ਬੰਧਪ, ਇਹਨਾਂ ਨੂੰ ਤੂੰ ਸੁੱਖਾਂ ਦਾ ਸਮਝ ਕੇ ਕਾਰਨ, ਤਾਂ ਸਿਉ ਮੋਹ ਬੜਿਓ ਸੁਕਨਾ, ਇਹਨਾਂ ਨਾਲ ਤੂੰ ਆਪਣਾ ਪਿਆਰ ਪਾ ਲਿਆ, ਇੰਨਾ ਕੁ ਮੋਹ ਪਾ ਲਿਆ ਕਿ ਜਿਵੇਂ ਉੱਲੂ ਜਿਹੜਾ ਹਨੇਰ ਦੇ ਵਿੱਚ ਰਹਿੰਦਾ ਔਰ ਜਿਹੜਾ ਮਾਇਆ ਦੇ ਨਾਲ, ਦੌਲਤ ਦੇ ਨਾਲ ਪਿਆਰ ਕਰਦਾ, ਉਹ ਵੀ ਇਹੋ ਜਿਹਾ ਝੂਲਾ ਝੂਟ ਰਿਹਾ ਕਿ ਉਹਨੂੰ ਕੁਛ ਪਤਾ ਹੀ ਨਹੀਂ ਲੱਗ ਰਿਹਾ ਕਿ ਇਹ ਦੌਲਤ ਜਿਹੜੀ ਧਨ ਦੌਲਤ ਮੇਰੇ ਕੰਮ ਵੀ ਆਉਣੀ ਹੈ। ਇਹੋ ਜਿਹੇ ਬਹੁਤ ਹੈ। ਅਸੰਖ ਚੋਰ ਹਰਾਮ ਖੋਰ, ਕਹਿੰਦੇ ਜਿਹੜੇ ਚੋਰ ਹੈ ਦੁਨੀਆ ਤੇ, ਕਿਸੇ ਦਾ ਧਨ ਚੁਰਾਉਣ ਲਈ ਜਾਂ ਕਿਸੇ ਦੇ ਨਾਲ ਧੋਖਾ ਕਰਨ ਲਈ, ਇਹਨਾਂ ਦੀ ਵੀ ਗਿਣਤੀ ਨਹੀਂ ਹੈ। ਕਿਉਂਕਿ ਜਿਹੜਾ ਚੋਰ ਹੈ, ਜੇਕਰ ਉਹ ਪਰਮਾਤਮਾ ਤੋਂ ਦੂਰ ਹੈ ਤਾਂ ਉਹ ਮੌਕੇ ਦੀ ਤਲਾਸ਼ ਵਿੱਚ ਹੈ। ਅਸੀਂ ਜਿੰਨੀ ਦੇਰ ਤੱਕ ਉਹਨੂੰ ਮੌਕਾ ਨਹੀਂ ਮਿਲਦਾ, ਦੁਨੀਆ ਉਸ ਨੂੰ ਸ਼ਰੀਫ ਜਾਂ ਭਲਾ ਮਾਨਸ ਕਹਿੰਦੀ ਹੈ, ਕਿਉਂਕਿ ਉਹਦੀ ਮਜਬੂਰੀ ਹੈ, ਉਹਨੂੰ ਮੌਕਾ ਨਹੀਂ ਮਿਲ ਰਿਹਾ। ਜਦੋਂ ਉਹਨੂੰ ਮੌਕਾ ਮਿਲਦਾ ਹੈ ਤਾਂ ਫਿਰ ਉਹ ਚੋਰ ਜਿਹੜਾ ਹੈ, ਉਹ ਧਨ ਵੀ, ਰੂਪ ਵੀ, ਸੰਪਦਾ ਵੀ, ਵਿਚਾਰਾਂ, ਖਿਆਲਾਂ, ਜੋ ਵੀ ਕਵਿਤਾਵਾਂ ਆਦਿ ਨੂੰ ਬਹੁਪੱਖੀ ਚੋਰ ਬਣ ਜਾਂਦਾ। ਜਿੱਦਾਂ ਦੇ ਵੀ ਉਹਨੂੰ ਮੌਕਾ ਮਿਲਦਾ, ਉਦਾਂ ਦੀ ਉਹ ਚੋਰੀ ਕਰਦਾ। ਸੋ ਜਿੰਨੀ ਦੇਰ ਤੱਕ ਉਹਦੇ ਹੱਥ ਦੇ ਵਿੱਚ ਤਾਕਤ ਨਹੀਂ ਆਉਂਦੀ, ਉਨੀ ਦੇਰ ਤੱਕ ਉਹ ਭਲਾ ਮਾਨਸ ਲੱਗਦਾ, ਸ਼ਰੀਫ ਲੱਗਦਾ। ਇਸੇ ਕਰਕੇ ਤਾਕਤ ਜਦੋਂ ਆਉਂਦੀ ਹੈ ਰਾਜਨੀਤਿਕ ਲੋਕਾਂ ਦੇ ਹੱਥ ਦੇ ਵਿੱਚ, ਉਹੀ ਜਿਹੜੇ ਭਲੇ ਮਾਨਸ ਦਿਸਦੇ ਹੁੰਦੇ, ਲੋਕ ਉਹਨਾਂ ਨੂੰ ਇਹ ਸਮਝ ਕੇ ਅੱਗੇ ਲਿਆਉਂਦੇ ਹੈ, ਪਰ ਉਦੋਂ ਪਤਾ ਲੱਗਦਾ ਕਿ ਉਹ ਤਾਂ ਸਭ ਕਾਸੇ ਨੂੰ ਲੁੱਟਣ ਵਾਲੇ ਨਿਕਲੇ। ਅਸੰਖ ਚੋਰ ਹਰਾਮ ਖੋਰ, ਦੂਜਿਆਂ ਦਾ ਹੱਕ ਖਾਣ ਵਾਲੇ, ਦੂਸਰਿਆਂ ਦਾ ਹਿੱਸਾ ਖਾਣ ਵਾਲੇ, ਦੂਸਰਿਆਂ ਦਾ ਖੂਨ ਪੀਣ ਵਾਲੇ, ਇਹਨਾਂ ਦੀ ਗਿਣਤੀ ਗੁਰੂ ਜੀ ਕਹਿੰਦੇ ਪਤਾ ਨਹੀਂ ਕਿੰਨੀ ਕੁ ਹੈ। ਇਹਦੇ ਵਿੱਚ ਕੋਈ ਛੋਟਾ ਵੱਡਾ ਨਹੀਂ ਹੁੰਦਾ ਕਿ ਇੱਕ ਚੋਰ ਛੋਟਾ ਹੈ, ਦੂਸਰਾ ਬੜਾ ਹੈ। ਸਿਰਫ ਮੌਕੇ ਦੀ ਤਲਾਸ਼ ਹੁੰਦੀ ਹੈ। ਜਿਸ ਨੂੰ ਮੌਕਾ ਮਿਲ ਗਿਆ, ਜਿੱਦਾਂ ਦਾ ਮੌਕਾ ਮਿਲ ਗਿਆ, ਉਹ ਉਦਾਂ ਦਾ ਕੰਮ ਕਰ ਲੈਂਦਾ। ਕਿਉਂਕਿ ਬੰਦੇ ਦੇ ਮਨ ਦੀ ਇੱਛਾ ਹੈ ਕਿ ਮੇਰਾ ਹੁਕਮ ਜਿਹੜਾ ਹੈ ਸਾਰੀ ਦੁਨੀਆ ਤੇ ਚੱਲੇ। ਜੇ ਕਹਿੰਦਾ ਦੁਨੀਆ ਤੇ ਨਹੀਂ ਤਾਂ ਮੇਰੇ ਦੇਸ਼ ਤੇ ਚੱਲੇ, ਜੇ ਕਹਿੰਦਾ ਦੇਸ਼ ਵੀ ਨਹੀਂ ਮੰਨਦਾ ਤੇ ਮੇਰਾ ਪ੍ਰਾਂਤ ਜਿਹੜਾ ਹੈ, ਮੇਰਾ ਸੂਬਾ ਜਿਹੜਾ, ਉਹਦੇ ਵਿੱਚ ਮੇਰਾ ਹੁਕਮ ਚੱਲਣਾ ਚਾਹੀਦਾ। ਜੇ ਪ੍ਰਾਂਤ ਵਿੱਚ ਵੀ ਨਹੀਂ ਤਾਂ ਜ਼ਿਲ੍ਹੇ 'ਚ ਚੱਲੇ, ਜੇ ਜ਼ਿਲ੍ਹਾ ਨਹੀਂ ਤਾਂ ਤਹਿਸੀਲ, ਤਹਿਸੀਲ ਨਹੀਂ ਤਾਂ ਬਲਾਕ, ਬਲਾਕ ਨਹੀਂ ਤਾਂ ਪਿੰਡ, ਜੇ ਪਿੰਡ ਵੀ ਨਹੀਂ ਤਾਂ ਕਹਿੰਦਾ ਘੱਟੋ ਘੱਟ ਟੱਬਰ ਤੇ ਤਾਂ ਚੱਲੇ, ਜੇ ਟੱਬਰ ਤੇ ਵੀ ਨਹੀਂ ਚੱਲਦਾ ਤਾਂ ਪਤਨੀ ਤੇ ਤਾਂ ਚੱਲਣਾ ਹੀ ਚਾਹੀਦਾ। ਇਸੇ ਕਰਕੇ ਉਹਨਾਂ ਨੇ ਕਹਿਤਾ ਅਸੰਖ ਅਮਰ ਕਰ ਜਾਏ ਜ਼ੋਰ। ਜ਼ੋਰ ਕਰਦੇ ਹੈ, ਜ਼ੋਰ ਨਾਲ ਹੁਕਮ ਚਲਾਉਣਾ ਚਾਹੁੰਦੇ ਹੈ ਕਿ ਸਾਡਾ ਜਿਹੜਾ ਹੁਕਮ ਚੱਲਣਾ ਚਾਹੀਦਾ ਦੁਨੀਆ ਤੇ, ਕਿਉਂਕਿ ਉਹਨਾਂ ਦੇ ਅੰਦਰ ਮੌਕਾ ਨਹੀਂ ਮਿਲ ਰਿਹਾ। ਅੰਦਰੇ ਉਹਨਾਂ ਦੇ ਹਿਟਲਰ ਬੈਠਾ, ਅੰਦਰੇ ਹੀ ਚੰਗੇਜ਼ ਖਾਂ ਬੈਠਾ, ਹਲਾਕੂ ਬੈਠਾ, ਔਰੰਗਜ਼ੇਬ ਬੈਠਾ। ਸਿਰਫ ਮੌਕਾ ਮਿਲਣ ਦੀ ਦੇਰ ਹੈ। ਜੇਕਰ ਦੇਸ਼ ਦਾ ਰਾਜਾ ਬਣ ਗਿਆ ਤਾਂ ਫਿਰ ਉਹ ਹਿਟਲਰ ਦਾ ਰੂਪ ਵੀ ਧਾਰਨ ਕਰ ਸਕਦਾ, ਚੰਗੇਜ਼ ਖਾਂ ਦਾ ਵੀ ਕਰ ਸਕਦਾ, ਹਲਾਕੂ ਦਾ ਵੀ ਕਰ ਸਕਦਾ, ਔਰ ਔਰੰਗਜ਼ੇਬ ਦੀ ਵੀ ਉਹਦੇ ਮਨ ਦੇ ਵਿੱਚ ਪੈਦਾ ਹੋ ਸਕਦਾ। ਇਸ ਕਰਕੇ ਜਿੰਨੀ ਦੇਰ ਤੱਕ ਉਹਨੂੰ ਮੌਕਾ ਨਹੀਂ ਮਿਲਿਆ, ਉਹ ਭਲਾ ਮਾਨਸ ਹੈ, ਸ਼ਰੀਫ ਹੈ। ਇਸੇ ਕਰਕੇ ਭਲਮਾਨਸੀ ਲਈ, ਸ਼ਰੀਫੀ ਲਈ ਜੇਕਰ ਕਿਤੇ ਤਾਕਤ ਮਿਲ ਜਵੇ ਤਾਂ ਫਿਰ ਇਸ ਨੂੰ ਅਜਮਾਓ, ਤਾਂ ਫਿਰ ਲੱਗਦਾ ਕਿ ਯਾਰ ਇਹ ਤਾਂ ਹਿਟਲਰ ਤੋਂ ਵੀ ਲੰਘ ਗਿਆ, ਦੇਸ਼ ਹੀ ਵੇਚ ਦਿੱਤਾ। ਇਸ ਕਰਕੇ ਮੌਕੇ ਦੀ ਤਲਾਸ਼ ਦੇ ਮੁਤਾਬਕ ਜਿਹੋ ਜਿਹਾ ਉਹਨੂੰ ਮੌਕਾ ਮਿਲਿਆ, ਉੱਥੇ ਉਹਨੂੰ ਉਨੀ ਚੋਰੀ ਕਰ ਲਈ, ਜੋ ਆਪਣਾ ਜ਼ੁਲਮ ਜ਼ਬਰ ਹੁਕਮ ਚਲਾਇਆ, ਜੋ ਉਹਦੀ ਇੱਛਾ ਸੀ ਕਿ ਮੇਰਾ ਹੁਕਮ ਚੱਲਣਾ ਚਾਹੀਦਾ। ਅਸੰਖ ਅਮਰ ਕਰ ਜਾਏ ਜੋਰ, ਅਸੰਖ ਗਲ ਵੱਢ ਹੱਤਿਆ ਕਮਾਏ। ਬੇਗਿਣਤ ਕਹਿੰਦੇ ਅਣਗਿਣਤ ਲੋਕ ਹਨ ਜਿਹੜੇ ਦੂਸਰਿਆਂ ਦੇ ਨਾਲ ਦੂਸਰਿਆਂ ਨੂੰ ਮਾਰ ਕੇ, ਉਹਨਾਂ ਦੀ ਹੱਤਿਆ ਕਰਕੇ ਖੁਸ਼ ਹੋ ਰਹੇ ਹਨ। ਇਸੇ ਕਰਕੇ ਅਸੰਖ ਪਾਪੀ ਪਾਪ ਕਰ ਜਾਏ। ਪਾਪੀ ਕੌਣ ਹੈ? ਉਹ ਪਾਪੀ ਹੈ ਬੰਦਾ ਜਿਹਦੇ ਬੋਲ ਦੇ ਨਾਲ ਦੂਸਰੇ ਨੂੰ ਠੇਸ ਪਹੁੰਚਦੀ ਹੈ, ਜਿਹਦੇ ਬੋਲਣ ਦੇ ਨਾਲ ਦੂਸਰੇ ਨੂੰ ਠੇਸ ਪਹੁੰਚਦੀ ਹੈ, ਜਿਸ ਦੇ ਵਿਚਾਰਾਂ ਦੇ ਨਾਲ ਦੂਸਰੇ ਦੇ ਮਨ ਨੂੰ ਦੁੱਖ ਪਹੁੰਚਦਾ ਹੈ, ਜਿਹਦੇ ਕਰਮ ਕਰਨ ਦੇ ਨਾਲ ਦੂਸਰੇ ਨੂੰ ਚੋਟ ਪਹੁੰਚਦੀ ਹੈ, ਉਹ ਪਾਪੀ ਹੈ। ਇਹ ਕਿੰਨੇ ਕਾ ਕਹਿੰਦੇ ਅਸੰਖ ਹੈ। ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੁੜਿਆਰ ਕੂੜੇ ਫਿਰਾਏ। ਅਸੰਖ ਹੀ ਕਹਿੰਦੇ ਝੂਠ ਤੂਫਾਨ ਕੂੜ ਬੋਲਣ ਵਾਲੇ ਤੁਰੇ ਫਿਰਦੇ, ਇਹਨਾਂ ਦੀ ਵੀ ਗਿਣਤੀ ਨਹੀਂ। ਕਿਉਂਕਿ ਜਦੋਂ ਬਾਰ-ਬਾਰ ਬੰਦਾ ਝੂਠ ਬੋਲਦਾ ਤੇ ਉਹਦੀ ਆਦਤ, ਉਹਦਾ ਸੁਭਾਅ ਬਣ ਜਾਂਦਾ ਕਿ ਉਹ ਫਿਰ ਇਸ ਨੂੰ ਝੂਠ ਬੋਲਣ ਦੇ ਵਿੱਚ ਹੀ ਉਸ ਨੂੰ ਆਨੰਦ ਮਿਲਦਾ, ਜਿਹੜਾ ਲੋਕਾਂ ਨੂੰ ਉਹ ਧੋਖਾ ਦਿੰਦਾ ਝੂਠ ਬੋਲ ਕੇ। ਜਦੋਂ ਕਿ ਬਾਣੀ ਕਹਿੰਦੀ ਹੈ ਕਿ ਝੂਠ ਨਾ ਬੋਲ, ਕਿਉਂਕਿ ਧਰਮ ਜਿਹੜਾ ਹੈ ਉਹ ਸੱਚ ਬੋਲਾਂਗੇ ਤਾਂ ਧਰਮ ਹੈ, ਇਸੇ ਕਰਕੇ ਸ਼ੇਖ ਫਰੀਦ ਜੀ ਨੇ ਕਿਹਾ ਸੀ, ਜੇਕਰ ਬੋਲਣਾ ਹੈ ਜਿਹਦੇ ਨਾਲ ਲੋਕਾਂ ਨੂੰ ਠੇਸ ਨਾ ਪਹੁੰਚੇ, ਤਾਂ ਉਹ ਕਹਿੰਦੇ ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਜੋ ਗੁਰ ਦੱਸੇ ਬਾਟ ਮਰੀਦਾ ਜੋ ਲੀਏ। ਜੋ ਗੁਰੂ ਨੇ ਦੱਸਿਆ ਤੈਨੂੰ, ਜੋ ਰਸਤਾ ਦਿਖਾਇਆ, ਉਸ ਤੇ ਚੱਲ। ਔਰ ਰਸਤਾ ਜਿਹੜਾ ਹੈ ਉਹ ਸੱਚ ਬੋਲਣ ਦਾ ਹੈ। ਜੇ ਤੂੰ ਝੂਠ ਬੋਲੇਗਾ ਤੇ ਤੂੰ ਪਾਪੀ ਹੈ, ਪਾਪ ਕਰ ਰਿਹਾ ਹੈ। ਇਸੇ ਕਰਕੇ ਜਿਹੜਾ ਉਹਨਾਂ ਨੇ ਕਿਹਾ ਵੀ ਜੇਕਰ ਤੂੰ ਬਾਰ-ਬਾਰ ਝੂਠ ਬੋਲੇਗਾ ਤਾਂ ਫਿਰ ਕੂੜੀ ਹੈ। ਅਸੰਖ ਕੁੜਿਆਰ ਕੂੜੇ ਫਿਰਾਏ, ਉਹ ਝੂਠ ਬੋਲਦੇ ਫਿਰਦੇ। ਅਸੰਖ ਮਲੇਸ਼ ਮਲ ਭਖ ਖਾਏ। ਅਸੰਖ ਹੀ ਕਹਿੰਦੇ ਇਹੋ ਜਿਹੇ ਹੈ ਜਿਹੜਾ ਕੰਮ ਨਹੀਂ ਕਰਨਾ ਉਹ ਵੀ ਕਰਦੇ ਹੈ। ਦੂਸਰੇ ਦੇ ਜਾ ਕੇ ਕੰਮ ਕਰਕੇ ਆਪਣਾ ਉਹੋ ਜਿਹਾ ਪਹਿਰਾਵਾ ਬਣਾ ਲੈਣਾ, ਦੱਸਣਾ ਕੁਛ ਹੈ, ਕਰਨਾ ਕੁਛ ਹੈ। ਦੱਸਣਾ ਕਿ ਸਾਡਾ ਮਰਿਆਦਾ ਇਹ ਹੈ, ਪਰ ਦੂਸਰੀ ਮਰਿਆਦਾ 'ਚ ਜਾ ਕੇ ਉੱਥੇ ਨੌਕਰੀ ਚਾਕਰੀ ਕਰਨੀ, ਇਹ ਮਲੇਸ਼ ਖਾਣਾ ਹੈ। ਇਸੇ ਕਰਕੇ ਜਦੋਂ ਦੇਸ਼ ਦੇ ਵਿੱਚ ਦੇਖਿਆ ਕਿ ਇੰਨੀ ਲੁੱਟ ਖਸੁੱਟ ਹੋ ਗਈ, ਤਾਂ ਸਤਿਗੁਰੂ ਜੀ ਨੂੰ ਕਹਿਣਾ ਪੈ ਗਿਆ, ਖੱਤਰੀਆ ਤੈਂ ਧਰਮ ਛੱਡਿਆ, ਮਲੇਸ਼ ਭਾਖਿਆ ਗਈ, ਸ੍ਰਿਸ਼ਟੀ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਕਹਿੰਦੇ ਜੋ ਖੱਤਰੀ ਦਾ ਧਰਮ ਸੀ ਉਹ ਦੇਸ਼ ਦੀ ਰਾਖੀ ਕਰਨਾ ਸੀ, ਤੂੰ ਆਪਣੇ ਧਰਮ ਤੋਂ ਪਿੱਛੇ ਹਟ ਗਿਆ। ਤੂੰ ਜਿਨ੍ਹਾਂ ਨੂੰ ਮਲੇਸ਼ ਕਹਿੰਦਾ ਸੀ, ਹੁਣ ਤੂੰ ਉਹਨਾਂ ਦੇ ਨੌਕਰੀ ਚਾਕਰੀ ਕਰਕੇ ਆਪਣਾ ਪੇਟ ਪਾਲ ਰਿਹਾ, ਆਪਣਾ ਧਰਮ ਛੱਡ ਦਿੱਤਾ। ਸ੍ਰਿਸ਼ਟੀ ਸਭ ਇੱਕ ਵਰਨ ਹੋਈ, ਸਾਰੀ ਸ੍ਰਿਸ਼ਟੀ ਜਿਹੜੇ ਚਾਰੇ ਵਰਨ ਸੀਗੇ ਔਰ ਉਹ ਕਹਿੰਦੇ ਇੱਕ ਵਰਨ ਬਣ ਗਿਆ। ਸ਼ੂਦਰ ਵੀ ਆਪਣੇ ਸੇਵਾ ਤੋਂ ਪਿੱਛੇ ਹਟ ਗਏ ਔਰ ਖੱਤਰੀ ਲੜਨ ਤੋਂ ਹਟ ਗਏ ਔਰ ਬ੍ਰਾਹਮਣ ਪਾਠ ਪੜ੍ਹਾਉਣ ਤੋਂ, ਸਿੱਖਿਆ ਦੇਣ ਤੋਂ ਪਿੱਛੇ ਹਟ ਗਿਆ ਔਰ ਬਣ ਕੀ ਗਿਆ? ਵੈਸ਼ ਬਣ ਗਏ ਸਾਰੇ। ਵੈਸ਼ ਕੀ ਹੈ? ਕਿ ਆਪਣਾ ਵਪਾਰ ਲਾਭ ਦੀ ਖਾਤਰ ਕਰਨਾ। ਔਰ ਸਾਰੇ ਲੋਕਾਂ ਨੇ ਇਹ ਦੇਖ ਲਿਆ, ਦੇਸ਼ ਦੀ ਆਨ ਬਾਨ ਸ਼ਾਨ ਦੀ ਖਾਤਰ ਨਹੀਂ, ਆਪਣੇ ਸਵਾਰਥ ਦੀ ਖਾਤਰ ਆਪਣਾ ਧਰਮ ਛੱਡ ਦਿੱਤਾ। ਧਰਮ ਮਤਲਬ ਕਿ ਮਰਿਆਦਾ ਜੋ ਸੀ ਉਹਨੂੰ ਛੱਡ ਦਿੱਤਾ। ਅਸੰਖ ਮਲੇਸ਼ ਮਲ ਭਖ ਖਾਏ, ਭੀਖ ਮੰਗ ਮੰਗ ਖਾਂਦੇ ਹੈ। ਅਸੰਖ ਨਿੰਦਕ ਸਿਰ ਕਰੇ ਭਾਰ। ਕਹਿੰਦੇ ਅਸੰਖ ਲੋਕ ਹਨ ਜਿਹੜੇ ਨਿੰਦਿਆ ਕਰਦੇ ਹੈ। ਨਿੰਦਿਆ ਕੀ ਹੈ? ਨਿੰਦਿਆ ਹੈ ਕਿ ਆਪ ਤੋਂ ਜਿਹੜਾ ਅੱਗੇ ਜਾ ਰਿਹਾ ਉਸ ਨੂੰ ਛੋਟਾ ਕਰਕੇ ਦੱਸਣਾ, ਉਹਦੀ ਨਿੰਦਿਆ ਕਰਨੀ, ਸਿਫਤ ਨਹੀਂ ਕਰਨੀ। ਭਾਵ ਫੁੱਲ ਨੂੰ ਕੰਡਾ ਕਹਿਣਾ, ਤੇ ਜੇਕਰ ਉਹ ਚੰਗਾ ਨਹੀਂ ਹੈ ਤਾਂ ਫਿਰ ਕੰਡੇ ਨੂੰ ਫੁੱਲ ਕਹਿਣਾ। ਇਹ ਉਸਤਤ ਤੇ ਨਿੰਦਿਆ ਜਿਹੜੀ ਦੋਨੇ ਗੁਰੂਆਂ ਨੇ ਕਿਹਾ ਮਾੜੀ ਹੈ। ਪਰ ਇੱਥੇ ਨਿੰਦਕ ਜਿਹੜਾ ਹੈ ਉਹ ਆਪਣੇ ਸਿਰ ਆਪੇ ਭਾਰ ਚੜਾਈ ਜਾਂਦਾ ਨਿੰਦਿਆ ਕਰਕੇ, ਕਿਉਂਕਿ ਨਿੰਦਿਆ ਦੇ ਬਾਰੇ ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਦੋਸ਼ ਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਾਅਦ ਜੇਕਰ ਵੱਡਾ ਕੋਈ ਚੋਰ ਹੈ ਤਾਂ ਉਹ ਨਿੰਦਿਆ ਹੈ। ਇਸੇ ਕਰਕੇ ਨੌਵੇਂ ਪਾਤਸ਼ਾਹ ਜੀ ਨੇ ਇਹ ਗੱਲ ਕਹੀ, ਉਸਤਤ ਨਿੰਦਾ ਦੋ ਤਿਆਗੇ ਖੋਜੇ ਪਦ ਨਿਰਵਾਣਾ।
ਉਸਤਤ ਤੋਂ ਵੀ, ਨਿੰਦਕ ਤੋਂ ਵੀ, ਇਹ ਦੋਨੇ ਕਹਿੰਦੇ ਗੁਣ ਜਿਹੜੇ ਤਿਆਗਣੇ ਪੈਂਦੇ ਹੈ, ਇਹ ਦੋਨੇ ਮਾੜੇ ਹੈ। ਐਵੇਂ ਉਸਤਤ ਕਰਨੀ ਕਿਸੇ ਦੀ ਕੁਛ ਲੈਣ ਲਈ, ਉਹਦੇ ਵਿੱਚ ਗੁਣ ਹੈ ਨਹੀਂ, ਬੰਦਾ ਅਵਗੁਣੀ ਹੈ, ਉਹਦੀ ਸਿਫਤ ਕਰਕੇ ਉਹਦੇ ਤੋਂ ਆਪਣਾ ਸਵਾਰਥ ਹੱਲ ਕਰਨਾ ਤੇ ਫਿਰ ਗੁਰੂਆਂ ਦੀ ਸਿੱਖਿਆ ਨਹੀਂ, ਕਿਉਂਕਿ ਗੁਰੂਆਂ ਨੇ ਤਾਂ ਬਾਬਰ ਨੂੰ ਜਾਬਰ ਕਿਹਾ। ਪਾਪ ਕੀ ਜੰਝ ਲੈ ਕਾਬਲ ਤਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਕੀ ਲੋੜ ਸੀ ਗੁਰੂਆਂ ਨੂੰ, ਸਤਿਗੁਰੂ ਨੂੰ ਇਹ ਗੱਲ ਕਹਿਣ ਦੀ ਕੀ ਲੋੜ ਸੀ? ਲੇਕਿਨ ਉਹਨੇ ਕੰਡੇ ਨੂੰ ਕੰਡਾ ਕਿਹਾ। ਜੇ ਕੰਡੇ ਨੂੰ ਕੰਡਾ ਨਾ ਕਹਿੰਦੇ ਤਾਂ ਫਿਰ ਤਾਂ ਉਹਦੀ ਉਸਤਤ ਕਰਨਾ ਸੀ। ਇਸ ਕਰਕੇ ਉਹਨਾਂ ਨੇ ਕਿਹਾ, ਉਸਤਤ ਨਿੰਦਾ ਦੋ ਤਿਆਗੇ, ਖੋਜੇ ਪਦ ਨਿਰਵਾਣਾ, ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੀ ਗੁਰਮੁਖ ਜਾਣਾ। ਇਹ ਖੇਲ ਬਹੁਤ ਔਖਾ ਹੈ, ਉਸਤਤ ਵੀ ਨਿੰਦਿਆ ਵੀ, ਇਹ ਦੋਨੇ ਤਿਆਗਣੇ ਹੈ। ਤੇ ਜਿਨ ਕਹਿੰਦੇ ਤਿਆਗ ਦਿੱਤਾ ਉਹ ਕਹਿੰਦੇ ਬਿਰਲਾ ਹੀ ਹੈ, ਕਿਉਂਕਿ ਖੇਲ ਬਹੁਤ ਔਖਾ ਹੈ, ਕਹਿਣਾ ਸੌਖਾ ਕਰਨਾ ਬਹੁਤ ਔਖਾ, ਕਿਉਂਕਿ ਕੋਈ ਕੁਰਸੀ ਦੀ ਖਾਤਰ, ਕੋਈ ਕਿਸੇ ਸਵਾਰਥ ਦੀ ਖਾਤਰ ਗਲਤ ਬੰਦੇ ਨੂੰ ਠੀਕ ਕਹੀ ਜਾਂਦੇ ਹੈ, ਅਤੇ ਕਈ ਆਪਣੇ ਸਵਾਰਥ ਦੀ ਖਾਤਰ ਚੰਗੇ ਨੂੰ ਮਾੜਾ ਕਹੀ ਜਾਂਦੇ ਹੈ। ਇਸੇ ਕਰਕੇ ਨਿੰਦਕ ਨੂੰ ਬਹੁਤ ਹੀ ਮਾੜਾ ਕਿਹਾ। ਨੌਵੇਂ ਪਾਤਸ਼ਾਹ ਦਾ ਇਹ ਸ਼ਲੋਕ ਹੈ, ਉਸਤਤ ਨਿੰਦਾ ਦੋ ਤਿਆਗੇ, ਖੋਜੇ ਪਦ ਨਿਰਵਾਣਾ, ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੀ ਗੁਰਮੁਖ ਜਾਣਾ। ਕੋਈ ਗੁਰਮੁਖ ਬੰਦਾ ਹੀ ਇਸ ਗੁਣ ਨੂੰ ਜਾਣ ਸਕਦਾ, ਕਿਉਂਕਿ ਖੇਲ ਬੜਾ ਕਠਿਨ ਹੈ। ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਵੀ ਨਿੰਦਕ ਦੇ ਬਾਰੇ 'ਚ ਬੜਾ ਖੋਲ ਕੇ ਸ਼ਬਦ ਉਹਨਾਂ ਨੇ ਲਿਖਿਆ ਹੋਇਆ ਹੈ ਕਿ ਸਾਧ ਕਾ ਨਿੰਦਕ ਕੈਸੇ ਤਰੇ, ਸਰ ਪਰ ਜਾਨੋ ਨਰਕ ਹੀ ਪਰੇ। ਸਾਧ ਕੌਣ? ਭੇਖਧਾਰੀ ਨਹੀਂ, ਜਿਹਨੇ ਮਨ ਨੂੰ ਸਾਧ ਲਿਆ। ਉਸ ਸਾਧ ਦੀ ਕਹਿੰਦੇ ਜੇਕਰ ਕਿਸੇ ਨੇ ਨਿੰਦਿਆ ਕੀਤੀ ਤਾਂ ਉਹ ਕਹਿੰਦੇ ਬਚ ਨਹੀਂ ਸਕਦਾ, ਉਹ ਨਰਕ ਨੂੰ ਜਾਊਗਾ। ਜੇ ਉਹ ਅਨੇਕ ਪ੍ਰਸਾਦ ਕਰਾਵੇ, ਭੂਮ ਦਾਨ ਸੋਭਾ ਮੰਡਪ ਪਾਵੇ, ਆਪਣਾ ਵਿਗਾਰ ਬਿਗਾਨਾ ਸਾਂਢੇ, ਕਰੇ ਨਿੰਦਾ ਬਹੁ ਜੋਨੀ ਹੰਢੇ। ਜੇ ਕਹਿੰਦੇ ਉਹ ਬਹੁਤ ਤਰ੍ਹਾਂ ਦਾ ਪ੍ਰਸਾਦ ਕਰਾਵੇ ਧਾਰਮਿਕ ਸਥਾਨ ਤੇ ਜਾ ਕੇ, ਭੂਮ ਦਾਨ ਸੋਭਾ ਮੰਡਪ ਪਾਵੇ, ਉਹ ਧਰਤੀ ਦਾ ਦਾਨ ਕਰੇ, ਉੱਥੇ ਦਾਨ ਦੇ ਕੇ ਉਹਨੂੰ ਬੜੇ ਸ਼ੋਭਾ ਮਿਲਦੀ ਹੋਵੇ, ਉਹ ਆਪਣਾ ਕੰਮ ਵਿਗਾੜ ਕੇ ਦੂਸਰੇ ਦੇ ਕੰਮ ਨੂੰ ਸਵਾਰੇ, ਪਰ ਕਹਿੰਦੇ ਕਰੇ ਨਿੰਦ ਬਹੁ ਜੋਨੀ ਹੰਢੇ। ਜੇਕਰ ਉਹ ਕਹਿੰਦੇ ਨਿੰਦਿਆ ਕਰਨ ਕੀਤੀ ਤਾਂ ਫਿਰ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਕਈ ਜੂਨਾਂ ਦੇ ਵਿੱਚ ਘੁੰਮਣਾ ਪਊਗਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ। ਸੋ ਜੇਕਰ ਨਿੰਦਕ ਦੀ ਐਡੀ ਨਿੰਦਿਆ ਜਿਹੜੀ ਮਾੜੀ ਹੈ ਤਾਂ ਉਹ ਬਚੇਗਾ ਕਿੱਦਾਂ? ਅਸੰਖ ਨਿੰਦਕ ਸਿਰ ਕਰੇ ਭਾਰ, ਭਾਰ ਚੜ੍ਹ ਰਿਹਾ ਉਹਦੇ, ਕਿਉਂਕਿ ਜਿਨ੍ਹਾਂ ਨੇ ਸੱਚ ਨੂੰ ਸੱਚ ਨਹੀਂ ਕਿਹਾ ਤੇ ਝੂਠ ਨੂੰ ਝੂਠ ਨਹੀਂ ਕਿਹਾ, ਉਹ ਉਸਤਤ ਨਿੰਦਿਆ ਵਿੱਚ ਆ ਗਏ। ਇਸੇ ਕਰਕੇ ਕਿਸੇ ਨੇ ਇਹ ਕਿਹਾ ਕਿ ਮੈਨੂੰ ਉਹ ਮਿੱਤਰ ਜਿਹੜੇ ਹੈ ਨਹੀਂ ਮਿਲਦੇ ਜਿਹੜੇ ਮੂੰਹ ਤੇ ਮੇਰੇ ਕਹਿਣ ਕਿ ਤੇਰੇ ਵਿੱਚ ਆ ਅਵਗੁਣ ਹੈ, ਮੈਂ ਉਹਨਾਂ ਨੂੰ ਲੱਭਦਾ, ਮੈਨੂੰ ਉਹ ਦੁਸ਼ਮਣ ਚਾਹੀਦੇ ਹੈ ਜਿਹੜੇ ਮੇਰੇ ਅਵਗੁਣਾਂ ਨੂੰ ਮੇਰੇ ਮੂੰਹ ਤੇ ਦੱਸਣ, ਨਾ ਕਿ ਵਡਿਆ ਕੇ ਜਿਹੜੇ ਮੇਰੇ ਮਿੱਤਰ ਆ ਬਿਨਾਂ ਵਜ੍ਹਾ ਤੋਂ ਮੇਰੀ ਸ਼ੋਭਾ ਕਰਨ, ਮੈਨੂੰ ਉਹ ਨਹੀਂ ਚਾਹੀਦੇ। ਅਜ ਸ਼ੋਭਤੇ ਦੋਸਤੇ ਰੰਜਮ ਅਖਲਾਕੇ ਬਦਮ ਹੁਸਨਨ, ਐਬੇ ਹੁਨਰੋ ਕਮਾਲ ਦੀਨੇ ਹਾਰ ਗੁਲ ਜਸਮੀਨ। ਕਹਿੰਦੇ ਸਿਫਤਾਂ ਦੇ ਹਾਰ ਕਰੀ ਪਾਈ ਜਾਂਦੇ ਮੇਰੇ, ਮੇਰੇ ਵਿੱਚ ਜਿਹੜੇ ਦੋਸ਼ ਹੈ ਉਹ ਨਹੀਂ ਦੱਸ ਰਹੇ। ਸਿਫਤਾਂ ਕਰ ਕਰਕੇ ਜਿਹੜੇ ਦੋਸਤ ਮੇਰੇ ਮੇਰੀਆਂ ਸਿਫਤਾਂ ਹੀ ਕਰਦੇ ਹੋਏ, ਪਰ ਮੈਨੂੰ ਉਹ ਦੁਸ਼ਮਣ ਚੰਗੇ ਹੈ ਇਹਨਾਂ ਨਾਲੋਂ। ਸੋ ਦੁਸ਼ਮਣ ਸ਼ੌਕ ਚਸਮ ਬੇਬਾਕ ਤੇ ਐਬੋ ਮਰਾ ਬਾਮਨ ਨਮਾਇਤ। ਕਹਿੰਦੇ ਉਹ ਮੈਨੂੰ ਦੁਸ਼ਮਣ ਚੰਗੇ ਹੈ ਜਿਹੜੇ ਮੇਰੇ ਬੇਬਾਕ ਹੋ ਕੇ ਮੇਰੇ ਅਵਗੁਣਾਂ ਨੂੰ ਦੱਸ ਰਹੇ ਮੇਰੇ ਮੂੰਹ ਤੇ। ਸੋ ਇਹੋ ਜਿਹੇ ਜਿਹੜੀ ਉਸਤਤ ਨਿੰਦਿਆ ਤਿਆਗਣ ਲਈ ਇਸੇ ਕਰਕੇ ਕਿਹਾ। ਤੇ ਸਤਿਗੁਰ ਕਬੀਰ ਮਹਾਰਾਜ ਜੀ ਨੇ ਵੀ ਨਿੰਦਕ ਦੇ ਬਾਰੇ ਚ ਬਹੁਤ ਉਹਨਾਂ ਦੀ ਵੱਡਾ ਦੇਣ ਹੈ, ਜਿਨ੍ਹਾਂ ਨੇ ਇੱਥੇ ਤੱਕ ਕਹਿ ਦਿੱਤਾ ਕਿ ਨਿੰਦਕ ਤਾਂ ਜਿਹੜਾ ਮੇਰੀ ਨਿੰਦਿਆ ਕਰਦਾ ਉਹ ਤਾਂ ਮੇਰੇ ਮਾਂ-ਬਾਪ ਦੇ ਸਮਾਨ ਹੈ। ਨਿੰਦਿਓ ਨਿੰਦਿਓ ਮੈਂ ਕਿਉ ਲੋਗ ਨਿੰਦਿਓ। ਕਹਿੰਦੇ ਮੈਨੂੰ ਨਿੰਦੋ, ਜਿਹੜੇ ਮੈਨੂੰ ਨਿੰਦ ਰਹੇ ਆ ਬਹੁਤ ਚੰਗੇ ਹੈ। ਉਹ ਲੋਕ ਕਹਿੰਦੇ ਜਿਹੜੇ ਨਿੰਦਣ ਵਾਲੇ ਆ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਕਹਿੰਦੇ ਮੈਨੂੰ ਤਾਂ ਨਿੰਦਾ ਮੇਰੀ ਬਹੁਤ ਹੀ ਚੰਗੀ ਲੱਗ ਰਹੀ ਹੈ, ਕਿਉਂਕਿ ਨਿੰਦਕ ਜਿਹੜਾ ਹੈ ਉਹ ਮੈਨੂੰ ਮਾਈ ਬਾਪ ਦੇ ਬਰਾਬਰ ਲੱਗਦਾ, ਕਿਉਂਕਿ ਨਿੰਦਕ ਦੇ ਨਾਲ ਹੀ ਮੈਨੂੰ ਅਸਲੀ ਰਸਤਾ ਜਿਹੜਾ ਉਹ ਪਤਾ ਲੱਗ ਰਿਹਾ ਹੈ। ਜੋ ਮੇਰੀ ਨਿੰਦਿਆ ਕਰ ਰਿਹਾ ਹੈ ਉਹ ਮੇਰੇ ਲਈ ਚੰਗੇ ਹੈ, ਉਹ ਰਸਤਾ ਦਿਖਾ ਰਿਹਾ ਹੈ। ਨਹੀਂ ਤਾਂ ਮੈਂ ਗਲਤ ਰਸਤੇ ਤੇ ਤੁਰਿਆ ਜਾਂਦਾ ਤੇ ਮਿੱਤਰ ਤਾਂ ਮੇਰੇ ਸਿਫਤਾਂ ਕਰੀ ਜਾਣ ਤੇ ਅੱਗੇ ਜਾ ਕੇ ਖੂਹ 'ਚ ਡਿੱਗਣਾ। ਨਿੰਦਕ ਜਿਹੜਾ ਹੈ ਉਹ ਵੀ ਗੁਰੂਆਂ ਭਗਤਾਂ ਨੂੰ ਸਾਰਿਆਂ ਨੂੰ ਚੰਗਾ ਲੱਗਦਾ, ਕਿਉਂਕਿ ਨਿੰਦਕ ਨੂੰ ਜੇਕਰ ਅਸੀਂ ਕਹੀਏ ਕਿ ਸੰਤ ਦਇਆ ਰਾਮ ਜੀ ਤਾਂ ਇੱਥੇ ਤੱਕ ਕਹਿੰਦੇ ਹੈ ਕਿ ਨਿੰਦਕ ਜਿਹੜਾ ਹੈ, ਜਿਹੜੀ ਮਾਤਾ ਹੱਥ ਨਾਲ ਮਲ ਮੂਤਰ ਸਾਫ਼ ਕਰਦੀ ਹੈ, ਨਿੰਦਕ ਆਪਣੀ ਜੀਭ ਨਾਲ ਸਾਫ਼ ਕਰਦਾ ਤੁਹਾਡਾ ਮਲ ਮੂਤਰ। ਉਹਨਾਂ ਦਾ ਕਹਿਣਾ ਹੈ, ਮਾਤ ਪਿਤਾ ਹੂੰ ਤੇ ਅਧਿਕ ਨਿੰਦਕ ਕੋ ਅਤੀ ਨੇਹ, ਬਹੁਤ ਧੋਏ ਮਲ ਮੂਤਰ ਕਰ ਜੇ ਰਸਨਾ ਲੱਖ ਲੇ। ਕਹਿੰਦੇ ਮਾਤਾ ਪਿਤਾ ਦੇ ਬਰਾਬਰ ਹੈ ਨਿੰਦਕ, ਉਹਦੇ ਤੋਂ ਵੀ ਵੱਡਾ ਹੈ। ਕੋ ਅਤਨੇ, ਮੈਨੂੰ ਕਹਿੰਦੇ ਬਹੁਤ ਪਿਆਰਾ ਹੈ। ਬਹੁਤ ਧੋਏ ਮਲ ਮੂਤਰ ਕਰ, ਕਹਿੰਦੇ ਮਾਤਾ ਪਿਤਾ ਤਾਂ ਮਲ ਮੂਤਰ ਨੂੰ ਹੱਥਾਂ ਨਾਲ ਸਾਫ਼ ਕਰਦੇ ਆ। ਜੇ ਰਸਨਾ ਲੱਖ ਲੇ, ਇਹ ਕਹਿੰਦੇ ਰਸਨਾ ਜੀਭ ਨਾਲ ਸਾਫ਼ ਕਰਦਾ, ਕਿਉਂਕਿ ਜੀਭ ਨਾਲ ਨਿੰਦਿਆ ਕੀਤੀ ਜਾਂਦੀ ਹੈ। ਐਡੀ ਉਹਨਾਂ ਨੇ ਇੱਕ ਨਿਰਣਾ ਕਰ ਦਿੱਤਾ ਕਿ ਨਿੰਦਕ ਜਿਹੜਾ ਹੈ ਉਹਦਾ ਗੁਜ਼ਾਰਾ ਨਹੀਂ ਹੈ। ਇਸੇ ਕਰਕੇ ਇਸ ਪੌੜੀ ਦੇ ਵਿੱਚ ਸਤਿਗੁਰੂ ਨੇ ਇਹ ਕਿਹਾ, ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕਹੇ ਵਿਚਾਰ। ਆਪਣੇ ਆਪ ਨੂੰ ਕਹਿ ਰਹੇ ਕਿ ਮੈਂ ਬਹੁਤ ਹੀ ਨੀਵਾਂ ਹੋ ਕੇ ਇਹ ਵਿਚਾਰ ਕੀਤਾ ਹੈ। ਵਾਰਿਆ ਨਾ ਜਾਵਾਂ ਇੱਕ ਵਾਰ, ਕਹਿੰਦੇ ਮੈਂ ਤੇਰੇ ਤੋਂ ਇੱਕ ਵਾਰ ਵੀ ਕੁਰਬਾਨ ਹੋਣ ਜੋਗਾ ਨਹੀਂ ਹੈ। ਜੋ ਤੁਧ ਭਾਵੇ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਹੈ ਉਹ ਹੀ ਚੰਗਾ ਹੈ, ਜੋ ਤੂੰ ਕਰ ਰਿਹਾ ਹੈ ਉਹ ਹੀ ਚੰਗਾ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਤੈਨੂੰ ਸਦਾ ਹੀ ਸਲਾਮ ਹੈ, ਨਮਸਕਾਰ ਹੈ। ਹੇ ਪਰਮਾਤਮਾ, ਹੇ ਨਿਰੰਕਾਰ, ਹੇ ਅੱਲਾ, ਹੇ ਵਾਹਿਗੁਰੂ, ਤੈਨੂੰ ਸਲਾਮਤ ਹੈ, ਨਮਸਕਾਰ ਹੈ। ਇਸੇ ਕਰਕੇ ਉਹ ਕਹਿੰਦੇ ਜਿਹੜੇ ਲੋਕ ਕੰਮ ਤਾਂ ਕੋਈ ਨਹੀਂ ਚੰਗਾ ਕਰਦੇ, ਲੇਕਿਨ ਆਪਣੇ ਜਿਹੜੇ ਸੰਸਕਾਰ ਹੈ ਉਹ ਨਹੀਂ ਚੰਗੇ ਕੀਤੇ, ਕਰਮ ਕਾਂਡ ਕਰ ਰਹੇ ਹੈ। ਇਸੇ ਕਰਕੇ ਪਹਿਲੇ ਪਾਤਸ਼ਾਹ ਨੇ ਕਹਿ ਦਿੱਤਾ, ਕੋ ਬਿਦ ਡੋਮਣੀ ਕੋ ਦਇਆ ਕੁਸੈਣ, ਪਰ ਨਿੰਦਾ ਘਟ ਚੂੜੀ ਮੁੱਠੀ ਕ੍ਰੋਧ ਚੰਡਾਲ। ਕਾਰੀ ਕੱਢੀ ਕਿਆ ਥੀਏ ਜਾਂ ਚਾਰੇ ਬੈਠੀਆਂ ਨਾਲ। ਜਿਹੜੇ ਕਹਿੰਦੇ ਸੀ ਸੂਤਕ ਹੈ, ਸੂਤਕ ਨੂੰ ਦੱਸਿਆ, ਕਿਹੜੇ ਸੂਤਕ ਦੀ ਗੱਲ ਕਰਦੇ ਆ? ਤੁਸੀਂ ਕਾਰਾਂ ਕੱਢ ਕੇ ਚੁੱਲ੍ਹਾ ਚੌਂਕਾ ਪੂਜਦੇ ਆ ਤੇ ਕਹਿੰਦੇ ਵੀ ਅਸੀਂ ਪਵਿੱਤਰ ਹੋ ਗਏ, ਪਰ ਕਹਿੰਦੇ ਤੁਹਾਡੇ ਨਾਲ ਕੁਬੁੱਧ ਡੋਮਣੀ, ਕਹਿੰਦੇ ਜਿਹੜੀ ਤੁਹਾਡੀ ਮਾੜੀ ਮੱਤ ਹੈ ਇਹ ਤਾਂ ਦੋ ਮੂੰਹੀ ਹੈ, ਇੰਨੀ ਮਾੜੀ ਹੈ। ਕੋ ਦਇਆ, ਦੂਜਿਆਂ ਤੇ ਕੋਈ ਤੁਹਾਨੂੰ ਤਰਸ ਨਹੀਂ ਆਉਂਦਾ, ਇਹ ਕਸੈਣ ਆ, ਕਹਿੰਦੇ ਇਹ ਤੁਹਾਡਾ ਕਸਾਈਪੁਣਾ ਹੈ। ਪਰ ਨਿੰਦਾ ਘਟ ਚੋੜੀ, ਦੂਜੇ ਨੂੰ ਨਿੰਦਾ ਕਰਕੇ ਛੋਟਾ ਦੱਸਣਾ, ਇਹ ਜਿਹੜਾ ਗੁਣ ਹੈ ਇਹ ਵੀ ਕਹਿੰਦੇ ਬਹੁਤ ਮਾੜਾ। ਮੁੱਠੀ ਕ੍ਰੋਧ ਚੰਡਾਲ, ਝੂਠ ਬੋਲਣਾ, ਇਹ ਸਾਰੇ ਕ੍ਰੋਧ ਜਿਹੜਾ ਜ਼ੁਲਮ ਕਰਨਾ, ਇਹ ਚਾਰੇ ਜਿਹੜੀਆਂ ਚੀਜ਼ਾਂ ਜਦੋਂ ਤੁਹਾਡੇ ਵਿੱਚ ਹੈ ਤੇ ਫਿਰ ਪਾਤਸ਼ਾਹ ਕਹਿ ਰਹੇ ਹੈ, ਕਾਰੀ ਕੱਢੀ ਕਿਆ ਥੀਏ ਜਾਂ ਚਾਰੇ ਬੈਠੀਆਂ ਨਾਲ। ਜਦੋਂ ਇਹ ਚਾਰੇ ਹੀ ਅਵਗੁਣ ਸਾਡੇ ਸਰੀਰ ਦੇ ਅੰਦਰ ਹੈ, ਸਾਨੂੰ ਆਪਣੇ ਆਪ ਨੂੰ ਪਤਾ ਕਿ ਅਸੀਂ ਦੂਸਰੇ ਤੇ ਕੋਈ ਖਿਮਾ ਨਹੀਂ ਕਰ ਰਹੇ, ਕੋਈ ਦਇਆ ਨਹੀਂ ਕਰ ਰਹੇ, ਕਿਉਂਕਿ ਦਇਆ ਤੋਂ ਧਰਮ ਸ਼ੁਰੂ ਹੋਣਾ ਤੇ ਦਇਆ ਹੀ ਸਾਡੇ ਵਿੱਚ ਹੈ ਨਹੀਂ, ਤੇ ਦੂਸਰੇ ਦੀ ਅਸੀਂ ਨਿੰਦਿਆ ਕਰਨ ਲੱਗੇ ਹਾਂ, ਝੂਠ ਬੋਲਦੇ ਹਾਂ। ਝੂਠ ਜਿਹੜਾ ਸਭ ਤੋਂ ਮਾੜੀ ਚੀਜ਼ ਹੈ, ਠੱਗੀ ਮਾਰ ਰਹੇ ਹਾਂ, ਉਹ ਵੀ ਸਭ ਤੋਂ ਮਾੜਾ ਚੀਜ਼ ਹੈ। ਸੋ ਜੇਕਰ ਅਸੀਂ ਪਰਮਾਤਮਾ ਦੇ ਨਾਲ ਜੁੜਨਾ ਹੈ ਤਾਂ ਸਾਨੂੰ ਆਪਣੇ ਗੁਣਾਂ ਨੂੰ ਅਪਣਾਉਣਾ ਪੈਣਾ ਤੇ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਚੋਰਾਂ ਨੂੰ ਮਾਰਨਾ ਪੈਣਾ, ਖਤਮ ਕਰਨਾ ਪੈਣਾ, ਖਾਲਸ ਬਣਨਾ ਪੈਣਾ। ਜਿੰਨੀ ਦੇਰ ਤੱਕ ਅਸੀਂ ਖਾਲਸ ਨਹੀਂ ਹੁੰਦੇ, ਨਿੰਦਿਆ ਸਾਡੇ 'ਚ ਨਹੀਂ ਹੋਣੀ ਚਾਹੀਦੀ, ਉਸਤਤ ਅਸੀਂ ਨਾ ਕਰੀਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚੀਏ ਔਰ ਅਸੀਂ ਆਪਣੇ ਇੰਦਰੀਆਂ ਤੇ ਅਸੀਂ ਇੰਨੀ ਜੱਤ ਦੇ ਨਾਲ ਕੰਮ ਕਰੀਏ ਕਿ ਸਾਡੀਆਂ ਅੱਖਾਂ, ਨੱਕ, ਜ਼ਬਾਨ, ਕੰਨ, ਪੈਰ, ਹੱਥ ਜਿਹੜੇ ਉਸ ਪਾਸੇ ਨੂੰ ਚੱਲਣ ਜਿਸ ਪਾਸੇ ਤੋਂ ਅਸੀਂ ਵਿਛੜੇ ਹੋਏ ਹਾਂ। ਸੋ ਉਸ ਪਰਮਾਤਮਾ ਦੇ ਨਾਲ ਜੁੜਨ ਲਈ ਸਾਨੂੰ ਕੰਮ ਕਰਨਾ ਚਾਹੀਦਾ। ਇਸੇ ਕਰਕੇ ਇਸ ਪੌੜੀ ਦੇ ਵਿੱਚ ਉਹਨਾਂ ਲੋਕਾਂ ਦੇ ਬਾਰੇ ਚ ਗੁਰੂ ਜੀ ਕਹਿ ਰਹੇ ਹੈ ਕਿ ਇਹ ਇੰਨੇ ਕੁ ਅਣਗਿਣਤ ਹੈ ਜਿਹੜੇ ਮੂਰਖ ਹੈ ਲੋਕ, ਜਿਹੜੇ ਚੋਰ ਲੋਕ ਹੈ, ਜਿਹੜੇ ਦੂਜਿਆਂ ਦਾ ਹੱਕ ਖਾਣ ਵਾਲੇ ਹੈ, ਜਿਹੜੇ ਅਗਿਆਨਤਾ ਦੇ ਕਰਕੇ ਹਨੇਰ 'ਚ ਹੀ ਰਹਿੰਦੇ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਜਿੰਨੇ ਮਰਜ਼ੀ ਸੂਰਜ ਚੜ੍ਹ ਜਾਣ, ਉਹ ਤਾਂ ਉੱਲੂ ਦੀ ਤਰ੍ਹਾਂ ਹੈ ਕਿ ਰਾਤ ਨੂੰ ਹੀ ਉਹਨਾਂ ਨੂੰ ਦਿਸਦਾ ਹੈ, ਕਿਉਂਕਿ ਰਾਤ ਨੂੰ ਉਹ ਦੂਸਰਿਆਂ ਦੇ ਹੱਕਾਂ ਤੇ ਡਾਕਾ ਮਾਰਨ ਲਈ ਜਾਂਦੇ ਹੈ। ਉਹਨਾਂ ਨੂੰ ਹਨੇਰ ਜਿਹੜਾ ਚੰਗਾ ਲੱਗਦਾ। ਇਸੇ ਤਰ੍ਹਾਂ ਉਹ ਲੋਕਾਂ ਦੇ ਨਾਲ ਹੱਤਿਆ ਕਰਕੇ ਪਾਪ ਕਰਦੇ ਹੈ, ਪਾਪ ਕਰਕੇ ਝੂਠ ਬੋਲਦੇ ਹੈ, ਝੂਠ ਬੋਲ ਕੇ ਫਿਰ ਦੂਸਰੇ ਤੋਂ ਜਦੋਂ ਮੰਗ ਕੇ ਖਾਂਦੇ, ਮਲੇਛ ਉਹਨੂੰ ਭਿੱਖਿਆ ਕਹੀ ਹੈ। ਸੋ ਸਤਿਗੁਰੂ ਜੀ ਇਹਨਾਂ ਗੱਲਾਂ ਨੂੰ ਸਮਝਾ ਰਹੇ ਹੈ। ਸੋ ਇਹ ਅਵਗੁਣਾਂ ਤੋਂ ਬਚਣ ਲਈ ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਇਹਨਾਂ ਅਵਗੁਣਾਂ ਤੋਂ ਬਚਾਇਓ। ਜੋ ਸਵਾਸਾਂ ਦੀ ਪੂੰਜੀ ਰਹਿੰਦੀ ਹੈ, ਇਸ ਨੂੰ ਲੇਖੇ ਚ ਲਾਉਣ ਲਈ ਆਪਣਾ ਮਿਹਰ ਕਰੋ, ਆਪਣਾ ਬਖਸ਼ਿਸ਼ ਕਰੋ। ਤੁਹਾਡੀ ਦਇਆ ਕਰਕੇ ਹੀ ਇਹ ਜੋ ਸਵਾਸਾਂ ਦੀ ਪੂੰਜੀ ਚੱਲ ਰਹੀ ਹੈ, ਜੋ ਬਾਣੀ ਪੜ੍ਹਨ ਦਾ, ਉਚਾਰਨ ਦਾ, ਸ਼ੁੱਧ ਬਾਣੀ ਪੜ੍ਹਨ ਦਾ, ਸ਼ੁੱਧ ਉਚਾਰਨ ਦਾ ਬਲ ਬਖਸ਼ੋ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।